ਇਹ ਜੇ ਬੂਟੀ ਲੱਭਦੇ ਉਧਰ ਆਏ।
ਕੀ ਪਤਾ ਹੁਣ ਅੱਠ ਵਜੇ ਦਾ ਕਿੰਨੇ ਵਜੇ ਦਾ
ਕੀ ਤਾਂ ਸਿਰ ਵੱਢ
ਲੱਖ ਦੀ ਲਾਹਨਤ ਸਰਕਾਰਾਂ ਦੇ ਕੁੜੀ ਆ।
ਸਰਕਾਰਾਂ ਦਾ ਬੇੜਾ ਗਰਕ ਇੰਨਾ ਇੰਨਾ ਵਧਾਇਆ।
ਕੁੜੀ ਆਵੇ ਕਹਿੰਦੇ ਨਸ਼ਾ ਘੱਟ ਆ।
ਆ ਛੇ ਫੁੱਟ ਦਾ ਨੌਜਵਾਨ
ਨਿਸ਼ਾਨ ਫੜ
ਟੀਕਾ ਲਾ ਕੇ ਪੂਰਾ ਹੋ ਗਿਆ।
ਨਹੀਂ, ਮੈਂ ਨਹੀਂ ਜਾਣ ਗੁਰੂਆ।
ਖਾਵਾਂਗੇ ਕੀ ਇਹਦਾ?
ਪਤਾ ਨਹੀਂ ਕਦੋਂ ਦਾ ਮਰਿਆ।
ਇਹ ਤੇ ਠੰਡਾ ਆ।
ਕਦੋਂ ਦਾ ਮਰਿਆ ਵਿਚਾਰਾ।
ਠੰਡਾ ਆ ਤੇ
ਵਿਖਾਈਏ ਤਾਂ ਤੇ
ਵਿਖਾਉਣ ਦਾ ਨਹੀਂ
ਨਹੀਂ, ਠੰਡਾ ਆ ਵੀਰ ਜੀ।
ਸੋਚ ਬੰਦੇ ਆਉਂਦੇ ਆ।
ਬਾਬਾ ਚਿਰ ਦਾ ਹੀ ਇਹ ਠੰਡਾ ਆ ਵਾ, ਠੰਡਾ ਆ।
ਸਾਂਭਿਆ ਜਾਂਦਾ ਕਿਤੇ।
ਸਵੇਰ ਦਾ ਹੀ ਹੋਇਆ ਅਜੇ ਸਰਕਾਰਾਂ ਦੀਆਂ ਕਈ।
ਪਿੰਡ ਵਰਾਣੇ ਦਾ ਨੌਜਵਾਨ
ਅੰਦਰ ਵੇਖੋ।
ਟੀਕਾ ਲਾ ਕੇ ਪਿਛਲੇ ਪਾਸੇ ਪੂਰਾ ਹੋ ਚੁੱਕਿਆ ਜੀ। ਛੇ ਫੁੱਟ ਦਾ ਗੱਭਰੂ ਆ।
ਪੈਸੇ ਲਿਖੇ।
ਮਾਵਾਂ ਵਿਚਾਰੀਆਂ ਰੋਂਦੀਆਂ ਨਸ਼ੇ ਨਾਲ।
ਬੇੜਾ ਕਰਕੇ ਸਾਡੀਆਂ ਸਰਕਾਰਾਂ ਦਾ ਕੁੜੀ ਆ।
ਓਹੋ।
ਚਲੋ ਵੀਰ, ਚੁੱਕੋ ਫਿਰ, ਲੈ ਜਾਓ।
ਆਹੋ, ਲੈ ਜਾਓ ਘਰੇ ਤੇ ਖੜੋ ਹੁਣ ਤੁਸੀਂ। ਐਂਟੀ ਨਹੀਂ ਇੱਧਰ ਵੀ ਜਾਂਦੇ। ਗੱਡੀ 'ਚ ਪਾਓ ਵੀਰ, ਗੱਡੀ ਆਪਣੀ ਆਹ ਗੱਡੀ ਵੀਰ ਜੀ ਆਪਣੀ।
ਹਾਂ।
ਪਾਓ, ਚਲੋ ਚੁੱਕ ਕੇ ਪਾਓ ਵੀਰ ਜੀ, ਖੜੋ।
ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ ਮੁੰਡਾ ਜੀ।
ਉਹ ਭਾਜੀ ਮੈਂ
ਇੱਥੇ ਨਰੰਗਾਬਾਦ ਆ ਸੇਵਾ ਕੇਂਦਰ ਦੇ ਸਾਹਮਣੇ ਇੱਥੇ ਜਿੰਮ ਹਾਲ ਪੈਂਦਾ ਵਾ। ਇੱਥੇ ਟੀਕਾ ਲਾ ਕੇ ਤੇ ਆਪਣਾ ਜੀਵਨ ਲੀਲਾ ਸਮਾਪਤ ਕਰ ਗਿਆ।
ਮੰਗਾ ਲਈ।
ਮਾਤਾ ਆਂਦੀ ਇਹਦਾ ਫੋਨ ਹੀ ਹੋਇਆ ਸੀ ਦੋ ਵਾਰ ਪਹਿਲਾਂ ਤੇ।
ਇਹਦਾ ਵਿਚਾਰੇ ਦਾ ਦੱਸਦੇ ਆ ਵੀ ਇੱਥੇ ਜਦੋਂ ਵਿਚਾਰੇ ਦਾ ਕੋਈ ਮੋਟਰਸਾਈਕਲ ਵੀ ਲੈ ਗਿਆ ਕੋਈ।
ਤਾਂ ਉਹਨੂੰ ਗੱਡੀ ਭਰ ਲਿਆ ਨਾ ਲੈ ਵੀ।
ਬੂਟ ਵੀ ਬੂਟ ਵੀ ਲੈ ਗਏ।
ਮੋਟਰਸਾਈਕਲ, ਫੋਨ ਸਭ ਕੁਝ ਲੈ ਗਏ ਆ ਜੀ।
ਬੂਟ ਵੀ ਲੈ ਗਏ, ਬੂਟ।
ਬੂਟ ਬੂਟ ਵੀ ਲੈ ਗਏ ਪੈਰਾਂ ਤੋਂ ਲਾਹ ਕੇ।
ਬੂਟ ਵੀ ਲੈ ਗਏ। ਬੂਟ ਵੀ ਲੈ ਗਏ।
ਕੁਛ ਵੀ ਰਹਿਣ ਦਿੱਤਾ।
ਕੀ ਬੰਦਾ ਇੱਥੇ ਕਰੂਗਾ? ਵੇਖੋ, ਕੋਈ ਹਾਲ ਹੈਗਾ ਕੋਈ?
ਵੇਖ ਲੋ, ਵੇਖ ਲੋ, ਨਾਲ ਖਾਣ ਪੀਣ ਵਾਲੇ ਯਾਰਾਂ ਦਾ ਇਹੋ
ਸੁਰ ਕਹਿੰਦੇ ਨੇ ਉਹ ਵਿੱਚ।
ਇਹ ਹੁਣ ਪ੍ਰਮਾਤਮਾ ਜਾਣੇ ਵੀ ਕੌਣ ਬੰਦੇ ਆ ਨਾਲ ਇਹਦੇ,
ਰਾਹ ਦੇ ਉੱਤੇ ਮੈਂ ਤੈਨੂੰ ਬੜੇ ਬੜੇ ਦਾ ਫੋਨ ਲਾਉਂਦੇ।
ਕਿੰਨਾ ਨਾਲ ਰਲ ਕੇ ਟੀਕਾ ਲਾਇਆ ਨੇ, ਕੀ ਬਣਿਆ ਕੀ ਨਹੀਂ ਬਣਿਆ, ਇਹ ਤੇ ਇਸ ਵਿਚਾਰੇ ਨੂੰ, ਇਸ ਮੁੰਡੇ ਨੂੰ ਪਤਾ।
ਗੱਡੀ ਲੈ ਭਾਵੇਂ।
ਪਰ ਨਸ਼ੇ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਆ ਹੋ ਗਿਆ ਨਸ਼ਾ ਬੰਦ। ਤੀਆਂ ਸ਼ੋਹਰਤਾਂ।
ਸ਼ੇਰੇ ਨੂੰ ਜਾਣਦਾ ਸ਼ੀਂਬਿਆਂ ਦਾ ਮੁੰਡਾ ਜਿਹੜਾ?
ਪਤਾ ਆਂਦੇ ਵਿੱਚ ਪੱਤਰ ਸੁਣ।
ਉਹ ਆਂਦੇ ਪਤਾ ਵਾ ਇੱਕ।
ਸਾਈਕਲਾਂ ਦੀ ਦੁਕਾਨ ਸਾਈਕਲਾਂ ਦਾ।
ਆਵੇ ਇਹਦਾ ਇਹਦਾ
ਆਹੋ, ਸ਼ੇਰਾ ਸ਼ੇਰਾ ਮੁੰਡਾ, ਉਹਨੂੰ ਪਤਾ ਹੋਣਾ ਹੀ ਸਾਰਾ। ਇੱਕ ਉਹ ਆ, ਇੱਕ ਸ਼ੱਬਾ ਵਾ। ਸ਼ੱਬਾ ਨਾਲ ਸ਼ੱਬੇ ਨੇ ਪਹਿਲਾਂ ਇਹਦਾ ਫੋਨ ਖੋਇਆ।
ਛੱਬਾ ਹੋ ਹੋ
ਚੋਰੀ ਕੀਤਾ ਫਿਰ।
ਸ਼ੱਬਾ ਕਿਹੜਾ ਜੀ?
ਨਾਲ ਹੀ ਹੋਣਗੇ।
ਆ ਆ ਬੱਚਾ ਆ ਪਿੱਛੇ ਦਾ ਪਿੱਛਾ ਪਾਵੇ।
ਆ ਵੇਖੋ।
ਠੰਡਾ ਪੀਤਾ ਵੇ।
ਚੁੱਕੋ ਵੀਰ, ਫਿਰ ਲੈ ਕੇ ਆਏ ਗੱਡੀ ਕਰ ਲੈ ਪਾਓ ਫਿਰ ਗੱਡੀ।
ਮੈਂ ਤੇਰਾ ਪਾਈਏ ਹੁਣ।
ਇੱਥੋਂ ਦੇ ਖੜੋ ਭਾ ਹੁਣ, ਚਲੋ ਜੋ ਪਤਾ ਘਰੇ ਤੇ ਖੜੋ।
ਖੜਾ ਵੀਰ ਮੇਰੇ।
ਲੈ ਗੱਡੀ ਤੁਸੀਂ ਕਰ ਦਿਓ ਕੋਈ
ਕੋਈ ਕੋਈ ਨਹੀਂ ਆਂਟੀ, ਫੜ ਲੈਂਦੇ।
ਲੱਖ ਦੀ ਨਾ ਟੀਕਾ ਲਾ ਕੇ ਮਰ ਗਿਆ ਵਿਚਾਰਾ, ਟੀਕਾ ਲਾਇਆ।
ਇੱਕ ਹੋਰ ਨੌਜਵਾਨ ਨਸ਼ੇ ਦੀ
ਬਟੂਆ ਰਹਿ ਗਿਆ ਕੱਲਾ।
ਭੇਟ ਚੜ ਗਿਆ।